ਦੋ ਚਾਹ ਦੇ ਕੱਪ ਆਏ ਸੀ, ਜਿਹਦੇ ਚੋਂ ਇੱਕ ਗੁਰੀ ਪੀ ਚੁੱਕਿਆ, ਇੱਕ ਆਪਣਾ ਰਹਿ ਗਿਆ।
ਸਾਰੀ ਛੇਤੀ
ਤੇ ਹੁਣ ਪਿੰਨੀ ਖਾਂਦੇ ਹੋਏ ਆਪਾਂ ਚਾਹ ਖਤਮ ਕਰਨੀ ਆ ਆਪਣੀ। ਬਾਕੀ ਤੇਲ ਆਇਆ ਸੀਗਾ ਤੇ ਕੰਘਾ ਆਇਆ ਸੀ, ਪਰ ਸਾਡੇ ਵਾਲ ਹੈ ਨਹੀਂਗੇ ਦੋਨਾਂ ਦੇ ਭਾਈ,
ਸੁੱਕ ਜਾਂਦੇ ਤਾਂ ਗਿੱਲੇ।
ਸੁੱਕ ਜਾਂਦੇ ਅਜੇ। ਡਰਾਇਰ ਵੀ ਮੰਗੀ ਸੀ ਪਰ ਚਲੋ ਕੋਈ ਨਾ। ਤੇ ਬਾਕੀ ਗੁਰੀ ਦਾ ਵੀ ਬਲੌਗ ਅਪਲੋਡ ਲੱਗ ਰਿਹਾ।
जाता है स्कूल अभी कि नहीं? ਨਹੀਂ, ਹਜੇ ਘਰੇ ਹੀ ਮਸਤੀ ਮਾਰਦਾ ਇਹ।
ਆਈ ਫਿਰਦਾ ਆਪਣੇ ਪਿੰਡਾਂ ਵਾਲੇ ਜਵਾਕਾਂ ਵਾਂਗੂ, ਇਹ ਵੀ ਇੱਥੇ ਹੁਣੀ ਹੁਣੀ ਬਹੁਤ ਓਲੋ ਕਰਕੇ ਹਟਿਆ ਇੱਥੇ, ਹਨਾ ਓਏ। ਤੇ ਬਾਕੀ ਇਹੀ ਸਾਨੂੰ ਰਾਹ ਤੋਂ ਲੈ ਕੇ ਆਇਆ ਸੀਗਾ ਕੱਲ। ਤੇ ਆਈ ਆਪਣੇ ਵਾਂਗੂ ਭਈ ਇਹਨਾਂ ਦਾ ਵੀ ਖੇਤਾਂ ਦੇ ਵਿੱਚ ਘਰ ਹੈ, ਢਾਣੀ ਹੈ, ਵਧੀਆ ਇੱਕ ਨੰਬਰ ਮਾਹੌਲ ਹੈ ਉਰੇ ਵੀ ਭਾਈ। ਤੇ ਬਾਕੀ ਹੁਣ ਬਾਈ ਸ਼ਾਮ ਤੇ ਰੋਟੀ ਲੈਣ ਗਏ ਸੀ ਥੱਲੇ, ਤੇ ਅਸੀਂ ਤਾਂ ਕਿਹਾ ਸੀ ਥੱਲੇ ਹੀ ਖਾ ਲਾਂਗੇ ਭਾਈ, ਚਲੋ ਕੋਈ ਦਿੱਕਤ ਨਹੀਂ। ਉੱਪਰ ਮੇਜ਼ ਮੂਜ ਤੇ ਆਪਾਂ ਬੂਟ ਵੀ ਕੱਲ ਤਾਂ ਹੀ ਰੱਖ ਗਏ ਸੀਗੇ। ਤੇ ਇਹਨੂੰ ਭਾਈ ਕੈਮਰੇ ਦਾ ਸੁਭਾਅ ਪੈ ਗਿਆ, ਸੋਚੋ ਵੀ ਨੱਕੀ ਜਾਂਦਾ। ਤੁਹਾਨੂੰ ਵੀ ਦਿਖਾ ਦਈਏ ਇੱਕ।
ਇਲੈਵਨ ਵਾਂਗੂ ਨੱਕ ਜਿਹਾ ਵਗੀ ਜਾਂਦਾ ਇਹਦਾ।
ਹੂੰ
ਸ਼ਕਤੀਆਂ ਇਹਦੇ ਚ।
ਤੇ ਰੋਟੀ ਆ ਚੁੱਕੀ ਆ ਬਾਈ, ਕਰਦੇ ਆਂ ਸ਼ੁਰੂ ਮੈਂ ਤੇ ਗੁਰੀ। ਤੇ ਐਤਵਾਰ ਦਾ ਦਿਨ ਹੈ, ਤੇ ਨਾਲ ਆਲੂ ਦੀ ਸਬਜ਼ੀ ਤੇ ਪਲੱਸ ਰਾਇਤਾ।
ਤੇ ਉੱਤਰਦੇ ਹੀ ਭਾਈ ਸਾਹਮਣੇ ਪਈ ਆ ਚੱਕੀ ਆਟਾ ਪੀਹਣ ਵਾਸਤੇ। ਆਹ ਸਾਈਕਲ ਖੜੇ ਸੀ ਆਪਣੇ ਭਾਈ ਰਾਤ। ਚਾਹ ਪੀ ਰਹੇ ਆ ਤੇ ਚਾਹ ਪੀਣ ਤੋਂ ਬਾਅਦ ਆਪਾਂ ਚੱਲਾਂਗੇ। ਤੇ ਬਾਕੀ
फिर वापिस कितने दिन में और? वापस जी चार पाँच महीने लग जाएंगे।
ਇੱਧਰ ਗਾਰੇ 'ਚ ਖੇਡੀ ਜਾਂਦਾ ਭਾਈ ਮੁੰਡਾ ਤੇ ਇੱਕ ਲਿਖੀ ਜਾਂਦਾ।
ਉਧਰ ਖੇਡੀ ਜਾਂਦਾ ਹੈ। ਬਾਏ ਕਰ ਦੇ।
ਆਹ ਵਾਲੀ ਸੋਲਰ ਲਾਈਟ ਇਹ ਹੁਣ ਚਾਰਜ ਹੋਣ ਲੱਗ ਰਹੀ ਆ ਤੇ ਆਪਾਂ ਹੁਣ ਟੋਲ ਟੱਪਣ ਜਾ ਰਹੇ ਆ ਭਾਈ ਹਿਸਾਰ ਵਾਲਾ। ਟੋਲਾਂ ਤੇ ਬਹੁਤ ਹੀ ਜ਼ਿਆਦਾ ਖੁੱਲਾ ਕੰਮ ਆ ਤੇ ਬਾਕੀ ਦੇਖ ਸਕਦੇ ਹੋ। ਉੱਥੇ ਨੈਟਵਰਕ ਘੱਟ ਸੀਗਾ। ਗੁਰੀ ਆਪਦਾ ਬਲੌਗ ਅਪਲੋਡ ਕਰੀ ਜਾਂਦਾ, ਨਾਲੇ ਭਾਈ ਧੁੱਪ ਸੇਕੀ ਜਾਂਦੇ ਦੋ ਮਿੰਟ। ਸਾਈਕਲ ਖੜੇ ਆਪਣੇ ਤੇ ਇੱਕ ਨਾਲ ਗੁਰੀ ਵੀ ਖੜਾ ਆ। ਹੂੰ ਹਿਸਾਰ ਪਹੁੰਚ ਚੁੱਕੇ ਆ। ਹਿਸਾਰ ਸਿਟੀ ਰਹਿ ਗਈ ਬਈ ਅੰਦਰਲੀ ਸਾਈਡ ਤੇ ਆਪਾਂ ਮੇਨ ਬਾਈਪਾਸ ਹੁੰਦੇ ਹੋਏ ਆਪਾਂ ਦਿੱਲੀ ਵੱਲ ਚੱਲੇ ਆ। ਹੁਣ ਦਿੱਲੀ ਰਹਿ ਗਿਆ ਇੱਥੋਂ ਇੱਕ ਸੌ ਬਾਨਵੇਂ ਕਿਲੋਮੀਟਰ। ਬਾਕੀ ਪਿੱਛੇ ਗੁਰੀ ਆਉਂਦਾ ਤੇ ਵਧੀਆ ਰੋਡ ਆ ਜਮੀ। ਇੱਕ ਘੰਟਾ ਪੈਡਲਿੰਗ ਕਰਨ ਤੋਂ ਬਾਅਦ ਰੁਕੇ ਆ ਬਾਈ। ਆਹੀ ਦੇਖੀ ਆ ਵੈਸੇ ਤੇ ਵਧੀਆ ਵਿਊ ਜਾਂ ਇੱਥੇ ਘਰ ਜਾਂ ਇੱਧਰਲੀ ਸਾਈਡ ਜਾਂ ਪਿੰਡ ਆ ਭਾਈ, ਕਿੱਧਰ ਨੂੰ ਜਾਂਦੀ ਸੜਕ ਇਹ ਤਾਂ ਨਹੀਂ ਪਤਾ, ਵੈਸੇ ਕੋਈ ਬਾਗਾ ਲੱਗਦਾ ਕਿਸੇ ਦਾ। ਆਹ ਦੇਖੋ
ਲੀਟਰ ਲੀਟਰ ਤਾਂ ਪੀ ਲਈਏ ਹਨੀ ਕਿ ਨਹੀਂ?
ਹੂੰ ਜਿਵੇਂ ਆਪਣੇ ਬਈ ਖੇਤ ਹੁੰਦੇ ਆ ਮੰਨ ਕੇ ਲਓ ਪਾਣੀ ਵਾਸਤੇ, ਇਹ ਉਵੇਂ ਆਉਂਦੀ ਆ, ਦਨਾਲਾ ਹੀ ਲਾ ਲਓ ਜਿਵੇਂ, ਉਹ ਹਿਸਾਬ ਕਿਤਾਬ। ਇਹ ਸਾਰਿਆਂ ਦੇ ਵਿੱਚ ਐਵੇਂ ਹੀ ਆ, ਪਾਈਪਾਂ ਪਾਈਆਂ ਹੋਈਆਂ ਨੇ ਤੇ ਇਹਦੇ ਵਿੱਚ ਵੀ ਉਵੇਂ ਹੀ ਚੱਲ ਰਿਹਾ ਤੇ ਇੱਧਰ ਵੀ ਬਈ। ਇਹਦਾ ਸੁੱਕਿਆ ਹੋਇਆ ਵੱਟ, ਚਲੋ ਕੋਈ ਨਾ। ਝਾਂਸੀ ਦੇ ਲਾਗੇ ਪਹੁੰਚ ਚੁੱਕੇ ਆ, ਚਾਰ ਕਿਲੋਮੀਟਰ ਝਾਂਸੀ ਰਹਿ ਗਿਆ ਤੇ ਦਿੱਲੀ ਇੱਕ ਸੌ ਤਰਵੰਜਾ ਬਾਈ। ਤੇ ਆਪਣੇ ਰੁਕਣ ਦਾ ਵੀ ਟਾਈਮ ਹੋ ਚੁੱਕਿਆ, ਹੁਣ petrol pump ਲੱਭਦੇ ਆ ਕੋਈ। ਮੈਂ ਤੇ ਗੁਰੀ ਨੇ ਸੋਚਿਆ ਵੀ ਭਾਈ ਚਲੋ ਤੁਰਕੀ ਚੜਾ ਲੈਨੇ ਆ ਸਾਈਕਲ, ਤੇ ਹੁਣ ਤੁਰ ਕੇ ਚੜਾ ਰਹੇ ਆ। ਉਹ ਵਧੀਆ ਲੋਟ ਆ ਕੰਮ ਵੈਸੇ। ਪੁਲ ਬਹੁਤ ਲੰਮਾ, ਬਹੁਤ ਤੱਕ ਆ। ਤੇ ਸਾਈਕਲ ਤੋਰਦੇ ਆ ਹੁਣ ਭਾਈ ਪੁਲ ਚੜਾ ਕੇ, ਕਿਉਂਕਿ ਲੰਮਾ ਪੁਲ ਆ। ਗੁਰੀ ਨੂੰ ਆਪਾਂ ਕੱਟਤਾ ਤੇ ਗੁਰੀ ਰਹਿ ਗਿਆ ਹੁਣ ਪਿੱਛੇ, ਆਪਾਂ ਅੱਗੇ ਆ।
ਐ ਨਾ ਕਰ, ਮੈਂ ਰੇਸ ਲਾ ਦੂੰ।
ਥੋੜੀ ਥੋੜੀ ਬਣਾ ਦੇ, ਫੌਜੀ ਭੇਜ ਦੀ ਮੈਨੂੰ ਕਲਿੱਪ।
ਤੇ ਭਾਈ ਰੇਸ ਲੱਗ ਚੁੱਕੀ ਆ ਮੇਰੀ ਤੇ ਗੁਰੀ ਦੀ, ਤੇ ਗੁਰੀ ਭਾਈ ਮੂਹਰੇ ਟਪਾਤਾ ਆਪਾਂ, ਕਹਿੰਦਾ ਵੀਡੀਓ ਬਣਾ। ਤੇ ਪੁੱਛ ਤਾਂ ਲਿਆ ਆਪਾਂ ਬਾਈਆਂ ਤੋਂ, ਪੰਪ ਵਾਲਿਆਂ ਤੋਂ, ਤੇ ਕਹਿੰਦੇ ਵੀ ਮੈਨੇਜਰ ਨੂੰ ਆ ਜਾਣ ਦਿਓ, ਵੀ ਉਹ ਦੱਸਦਾ ਗਾ ਵੀ ਇੱਥੇ ਤੁਸੀਂ ਰੁਕ ਸਕਦੇ ਹੋ ਜਾਂ ਨਹੀਂ। ਬਾਈ ਤਾਂ ਕਹਿੰਦੇ ਵੀ ਕੋਈ ਦਿੱਕਤ ਨਹੀਂ, ਜੇ ਰੁਕਣਾ ਤੁਸੀਂ ਰੁਕ ਜਾਓ। ਤੇ ਬਟ ਮਾਲਕ ਤਾਂ ਮਾਲਕ ਹੀ ਹੁੰਦਾ ਬਾਈ।
ਬਠਿੰਡਾ ਪੰਜਾਬ।
बठिंडा पंजाब से।
ਹੂੰ।
धन्यवाद भाई। और भाई भाइयों को सपोर्ट करना, रास्ते में मिल जाए तो लाइक कमेंट।
ਠੀਕ ਹੈ, ਤੇ ਬਾਈ ਨੇ ਸਾਰਾ ਕੁਝ ਕਹਿ ਹੀ ਦਿੱਤਾ, ਤੇ ਬਾਕੀ ਕਰਦਿਆ ਕਰੋ ਬਾਈ, ਕੋਈ ਦਿੱਕਤ ਨਹੀਂ। ਬਾਕੀ ਆਪਾਂ ਨਾ ਅੱਗੇ ਬਹੁਤ ਤਗੜੇ ਤਗੜੇ ਤੁਹਾਡੇ ਵਾਸਤੇ ਵਿਊ ਛੱਡੋ, ਵੀ ਤੁਸੀਂ ਦੇਖਦੇ ਰਹਿ ਜਾਓਗੇ, ਇੰਨੇ ਸੋਹਣੇ ਸੋਹਣੇ ਵਿਊ ਆਉਣੇ ਆ ਰਾਸਤੇ 'ਚ। ਤੇ ਬਾਕੀ petrol pump ਬਹੁਤ ਸੋਹਣਾ ਬਣਾਇਆ ਹੋਇਆ ਸੱਚੀ ਵੇ, ਦੇਖ ਸਕਦੇ ਹੋ। ਤੇ ਬਾਕੀ ਬਾਈ ਕਹਿੰਦੇ ਵੀ ਤੁਹਾਨੂੰ ਟੈਂਟ ਲਾਉਣ ਦੀ ਵੀ ਨਹੀਂ ਲੋੜ ਹੈਗੀ, ਵੀ ਆਪਣੇ ਕਮਰਾ ਹੈਗਾ ਗਾ ਉੱਥੇ, ਤੁਸੀਂ ਆਰਾਮ ਨਾਲ ਰੁਕ ਸਕਦੇ ਹੋ। ਕਿਚਨ ਹੈਗਾ ਗਾ ਉੱਥੇ, ਤੁਹਾਡੇ ਸਾਰੇ ਵੀ ਲੋੜੀ ਦੇ ਜਿਹੜੇ ਭਾਂਡੇ ਨੇ ਉਹ ਉੱਥੇ ਪਏ ਨੇ, ਤੇ ਬਿਜਲੀ ਵਾਲਾ ਚੁੱਲ੍ਹਾ। ਤੇ ਬਾਕੀ ਆਪਾਂ ਮੇ ਵੀ ਸ਼ਾਇਦ ਬਾਈ ਆਪਾਂ ਆਪਣਾ ਸਿਲੰਡਰ ਯੂਜ਼ ਕਰਾਂਗੇ, ਕਿਉਂਕਿ ਉਹ ਆਪਣੇ ਕੋਲ ਜਿਹੜੇ ਭਾਂਡੇ ਨੇ ਨਾ ਉਹ ਸ਼ਾਇਦ ਉਹਦੇ 'ਤੇ ਚੱਲਣੇ ਨਹੀਂ। ਬਾਕੀ ਇੱਕ ਵਾਰੀ ਆਪਾਂ ਟਰਾਈ ਕਰਕੇ ਦੇਖਾਂਗੇ। ਤੇ ਬਾਕੀ ਆਪਾਂ ਦਿੱਲੀ ਤੋਂ ਡੇਢ ਸੌ ਕਿਲੋਮੀਟਰ ਪਿੱਛੇ ਹਾਂ। ਆਪਾਂ ਤਿੰਨ ਦਿਨਾਂ ਦੇ ਵਿੱਚ ਜਾਂ ਦੋ ਦਿਨ ਦੋ ਦਿਨਾਂ ਦੇ ਵਿੱਚ, ਨਹੀਂ ਤਿੰਨ ਦਿਨਾਂ ਦੇ ਵਿੱਚ ਆਪਾਂ ਦਿੱਲੀ ਪਹੁੰਚ ਜਾਂਗੇ ਪੰਜਾਹ ਪੰਜਾਹ ਕਰਕੇ। ਤੇ ਅੱਜ ਦਾ ਸਾਡਾ ਪੈੜਾ ਹੈਗਾ ਵਾ ਘੱਟੋ ਘੱਟ ਸ਼ਾਇਦ ਅੜਤਾਲੀ ਕੁ ਕਿਲੋਮੀਟਰ ਅਸੀਂ ਸਫ਼ਰ ਕੀਤਾ। ਤੇ ਬਾਕੀ ਅਸੀਂ ਪਹਿਲਾ petrol pump ਹੀ ਭਾਈ ਪੁੱਛਿਆ, ਤੇ ਉੱਥੇ ਹੀ ਕਹਿੰਦੇ ਵੀ ਹਾਂ ਬਈ ਕੋਈ ਦਿੱਕਤ ਨਹੀਂ, ਤੁਸੀਂ ਰੋਕ ਸਕਦੇ ਹੋ। ਤੇ ਬਾਕੀ ਚਾਹ ਠਰੀ ਜਾਂਦੀ ਹੈ, ਤੇ ਮੈਂ ਕਿਹਾ ਚਾਹ ਵੀ ਪੀ ਲਈਏ ਨਾਲ।
ਨੂੰ ਥੋੜ੍ਹੀ ਜਿਹੀ ਨਾ ਠੰਡ ਜਿਹੀ ਲੱਗ ਰਹੀ ਸੀਗੀ ਤੇ ਫਿਰ ਮੈਂ ਜੈਕਟ ਚੱਕ ਕੇ ਲਿਆ ਬਈ ਸਾਈਕਲ ਤੋਂ। ਤੇ ਬਾਕੀ ਆਪਣੀ ਜਿਹੜੀ ਸ਼ਰਟ ਹੈਗੀ ਉਹ ਜਿੰਮ ਵੇਅਰ ਹੈ ਤੇ ਪਤਲੀ ਆ ਥੋੜ੍ਹੀ ਜਿਹੀ, ਤੇ ਤਾਂ ਕਰਕੇ ਵਿੱਚ ਦੀ ਹਵਾ ਕ੍ਰੋਸ ਹੁੰਦੀ। ਸਾਈਕਲ ਤੇ ਚੱਲ ਸਹੀ ਰਹਿੰਦੀ ਹੈ ਕਿਉਂਕਿ ਉਦੋਂ ਸਰੀਰ ਭਖਿਆ ਹੁੰਦਾ ਤੇ ਗਰਮੀ ਲੱਗਦੀ ਆ, ਤਾਂ ਕਰਕੇ ਜੈਕਟ ਨਹੀਂ ਪੈਂਦੀ। ਤੇ ਹੁਣ ਬੈਠੇ ਸੀਗੇ ਧੁੱਪੇ, ਫੇਰ ਵੀ ਚੱਲ ਬਾਕੀ ਹਵਾ ਵੀ ਚੱਲੀ ਜਾਂਦੀ ਆ। ਤੇ ਬਾਕੀ ਮੈਨੂੰ ਤਾਂ ਬਈ ਪੰਪ ਬੜਾ ਸੋਹਣਾ ਲੱਗ ਰਿਹਾ, ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਤੁਸੀਂ ਆਖੋਗੇ ਵੀ ਇਕੱਲਾ ਪੰਪ ਦੀਆਂ ਹੀ ਗੱਲਾਂ ਕਰੀ ਜਾਂਦਾ। ਬਾਕੀ ਸੱਚੀ ਮੈਂ ਬੜਾ ਸੋਹਣਾ ਬਣਾਇਆ ਹੋਇਆ ਯਾਰ, ਦੇਖੋ ਤੁਸੀਂ। ਥੋੜ੍ਹਾ ਟਾਈਮ ਅਸੀਂ ਉੱਥੇ ਬੈਠੇ ਰਹੇ ਘੱਟੋ ਘੱਟ ਘੰਟੇ ਵਾਂਗੂ, ਤੇ ਹੁਣ ਸਾਈਕਲ ਉੱਪਰ ਚੜਾ ਕੇ ਤੇ ਰੋਟੀਆਂ ਵਗੈਰਾ ਲਾਉਣੇ ਆ, ਤੇ ਉਸ ਤੋਂ ਬਾਅਦ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ ਭਾਈ ਥੋੜ੍ਹੀਆਂ ਬਹੁਤ ਜਿੰਨੀਆਂ ਹੋਣਗੀਆਂ। ਤੇ ਬਾਕੀ ਸਾਈਕਲ ਆਪਣੇ ਅੰਦਰ ਖੜੇ ਸੀਗੇ, ਆਪਾਂ ਬੈਠੇ ਸੀ ਉਹ ਸਾਹਮਣੇ। ਤੇ ਬਾਕੀ ਲਾਈਟਾਂ ਚੱਲ ਚੁੱਕੀਆਂ ਪੰਪ ਦੀਆਂ ਤੇ ਬਹੁਤ ਸੋਹਣਾ ਲੱਗ ਰਿਹਾ ਭਾਈ। ਸਾਈਕਲ ਆਪਾਂ ਇੱਥੇ ਲਾਤੇ ਆ ਤੇ ਹੁਣ ਇੱਧਰਲੀ ਸਾਈਡ ਭਾਈ ਕਿਚਨ ਹੈ ਤੇ ਬਣਾਉਣੇ ਆ ਰੋਟੀ। ਆਹ ਰਸੋਈ ਹੈ, ਇੱਥੇ ਆਪਾਂ ਅੱਜ ਭਾਈ ਰੋਟੀ ਟੁੱਕ ਦਾ ਪ੍ਰਬੰਧ ਆਪਾਂ ਕਰਾਂਗੇ। ਤੇ ਬਾਈ ਵਰਗੇ ਕਹਿੰਦੇ ਆਹ ਚੁੱਲ੍ਹਾ ਵਰਤ ਲਿਓ ਜੇ ਵਰਤਣਾ ਹੋਇਆ।
ਲਾਈਟ ਕਿੱਥੇ ਆ?
ਲਾਈਟ ਦੀ ਸੁੱਚ, ਲਾਈਟ ਬਾਈ ਬਲਮ ਹੈਗਾ ਤਾਂ ਹੈ ਪਰ ਚੱਲ ਨਹੀਂ ਰਿਹਾ ਸ਼ਾਇਦ। ਚਲੋ ਦੇਖਦੇ ਹਾਂ ਕੀ ਸਿਸਟਮ ਆ। ਨਹੀਂ ਆਪਣੇ ਕੋਲੇ ਆਪਣੀ ਲਾਈਟ ਤਾਂ ਹੈਗੀ ਆ, ਤੇ ਆਪਾਂ ਨੂੰ ਇੱਧਰ ਪੈਣਾ ਅੱਜ ਆਹ ਵਾਲੇ ਕਮਰੇ 'ਚ। ਦੇਖ ਸਕਦੇ ਹੋ ਇੰਡੀਅਨ ਆਇਲ ਵਾਲੇ ਕੱਪੜੇ ਵਗੈਰਾ ਟੰਗੇ ਪਏ ਆ ਤੇ ਗੱਦਾ ਤੇ ਬੈੱਡ ਹੈ। ਬਾਕੀ ਆਪਾਂ ਨੂੰ ਅੱਜ ਟੈਂਟ ਨਹੀਂ ਲਾਉਣਾ ਪੈਣਾ ਬਈ। ਟੈਂਟ ਅਸੀਂ ਕਿਹਾ ਸੀ ਵੀ ਟੈਂਟ ਲਾ ਲਾਂਗੇ, ਪਰ ਕਹਿੰਦੇ ਬਈ ਨਹੀਂ, ਵੀ ਤੁਸੀਂ ਆਪਣੇ ਕੋਲੇ ਬੈੱਡ ਹੈਗਾ ਗਾ ਤੇ ਉਹਦੇ 'ਤੇ ਸੌਂ ਜਿਓ। ਚਲੋ ਅਸੀਂ ਇਹ ਵੀ ਸੋਚਿਆ ਵੀ ਚੱਲ ਟਾਈਮ ਬਚ ਜੂਗਾ ਆਪਣਾ। ਤੇ ਬਾਕੀ ਆਪਣੇ ਸਾਈਕਲ ਆਪਾਂ ਇੱਧਰ ਲਾਤੇ ਆ। ਤੇ ਤੁਸੀਂ ਜਿਹੜੀ ਇਸ ਟਾਈਮ ਮੇਰੇ ਹੱਥ 'ਚ ਲਾਈਟ ਦੇਖ ਰਹੇ ਹੋ, ਇਹ ਉਹੀ ਆ ਜਿਹੜੀ ਆਪਾਂ ਸੋਲਰ ਚਾਰਜ ਵਾਲੀ ਸਰਜੀਤ ਤੋਂ ਲਿਆਂਦੀ ਆ ਇਹ। ਹਾਂ, ਸਰਜੀਤ ਤੋਂ,
ਉਹਦਾ ਹੀ ਮੇਰੇ ਕੋਲੇ ਫੋਨ ਆ ਵਰਤਣ ਨੂੰ।
ਉਹਦਾ ਹੀ ਫੋਨ ਆ ਗੁਰੀ ਕੋਲੇ, ਤੇ ਜ਼ਿਆਦਾਤਰ ਇਹਨੂੰ ਫੋਨ ਦੀ ਦਿੱਕਤ ਆਉਂਦੀ ਆ। ਤੇ ਆਪਾਂ ਅੱਜ ਬਣਾਵਾਂਗੇ ਫੇਰ ਤੋਂ ਬਈ ਆਲੂ ਬੜੀਆਂ। ਤੇ ਆਲੂ ਆਪਾਂ ਬਈ ਛਿੱਲ ਲਈਏ ਪਹਿਲਾਂ, ਉਹ ਤੋਂ ਬਾਅਦ ਕਰਦੇ ਨੇ। ਗੁਰੀ ਭਾਈ ਜਿਹੜੀਆਂ ਕੱਪਾਂ 'ਚ ਚਾਹ ਪੀਤੀ ਸੀ ਉਹ ਧੋਣ ਲੱਗ ਰਿਹਾ।
ਅੱਜ ਦਾ ਸਫ਼ਰ ਬਹੁਤ ਸੋਹਣਾ ਲੰਘਿਆ ਭਾਈ। ਤੇ ਬਾਕੀ ਆਪਾਂ ਨੂੰ ਪਹਿਲੇ ਕੋਲ ਰਿਹਾਇਸ਼ ਮਿਲ ਗਈ, ਉਤੋਂ ਟੈਂਟ ਨਹੀਂ ਲਾਉਣਾ ਪੈਣਾ ਅੱਜ। ਤੇ ਸਵੇਰੇ ਟਾਈਮ ਨਾਲ ਉੱਠ ਕੇ ਅਸੀਂ ਵਰਕਆਊਟ ਕਰਾਂਗੇ ਵਧੀਆ ਪੂਰਾ ਪ੍ਰੋਪਰ ਤਰੀਕੇ ਨਾਲ, ਤੇ ਕੋਸ਼ਿਸ਼ ਕਰਾਂਗੇ ਵੀ ਸੱਤ ਤੋਂ ਅੱਠ ਵਜੇ ਦੇ ਵਿੱਚ ਵਿੱਚ ਆਪਾਂ ਆਪਣਾ ਸਫ਼ਰ ਸ਼ੁਰੂ ਕਰ ਲਿਆ ਕਰੀਏ, ਨਹੀਂ ਤਾਂ ਫਿਰ ਅਸੀਂ ਗਿਆਰਾਂ ਵਜਾ ਜਾਂਦੇ ਹਾਂ ਭਾਂਡੇ ਟੀਂਡੇ ਇਕੱਠੇ ਕਰਦੇ ਬਈ। ਜ਼ਿਆਦਾਤਰ ਬਈ ਸਾਨੂੰ ਸਰੀਰ ਮਾੜਾ ਜਿਹਾ ਨਾ ਢਾਲਣਾ ਪੈਣਾ, ਤਾਂ ਕਰਕੇ ਸਾਨੂੰ ਇਹ ਦਿੱਕਤ ਆਉਂਦੀ ਆ, ਕਿਉਂਕਿ ਘਰੇ ਅਸੀਂ ਵਿਹਲੇ ਬੈਠੇ ਸੀਗੇ ਤੇ ਮਰਜ਼ੀ ਨਾਲ ਉੱਠਦੇ ਸੀ ਤੇ ਰੈਸਟ ਵੀ ਕਰਨੀ ਸੀਗੀ ਯਾਤਰਾ ਤੋਂ ਬਾਅਦ। ਤੇ ਬਾਕੀ ਗੁਰੀ ਨੇ ਵੀ ਬਈ ਖਾਸੀ ਟਾਈਮ ਤਿੰਨ ਕੁ ਮਹੀਨੇ ਰੈਸਟ ਮਾਰੀ ਇਹਨੇ ਵੀ।
ਧੋਣਾ।
ਹਾਂ ਮਾਰ। ਤੇ ਕਰਦੇ ਹਾਂ ਅੱਜ ਰੋਟੀ ਸਬਜ਼ੀ ਦਾ ਪ੍ਰਬੰਧ। ਬਾਕੀ ਲਿਫਾਫੇ 'ਚ ਪਏ ਪਏ ਆਲੂ ਵੀ ਬਈ ਉਂਗਰੇ ਆਏ। ਬਾਕੀ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਮੈਂਟ ਕਰ ਦਿਆ ਕਰੋ, ਜਿਹੜੀ ਜਿਹੜੀਆਂ ਆਪਾਂ ਗਲਤੀਆਂ ਕਰਦੇ ਹਾਂ ਤਾਂ ਜੋ ਆਪਾਂ ਅੱਗੇ ਤੋਂ ਸੁਧਾਰ ਸਕੀਏ। ਬਾਕੀ ਕੁਛ ਕੁ ਤਾਂ ਹੈਗੀ, ਮੈਨੂੰ ਲੱਗਦਾ ਵੀ ਇੰਪਰੂਵਮੈਂਟ ਹੋਈ ਹੋਣੀ ਆ ਆਪਣੇ ਦੇ ਵਿੱਚ, ਤੇ ਕਿਉਂਕਿ ਆਪਾਂ ਪਹਿਲਾਂ ਬਲੌਗ ਬਹੁਤ ਮੰਨ ਕੇ ਚੱਲੋ ਵੀ ਅੱਕੇ ਜ਼ਮਾਨਾ ਨਹੀਂ ਬਣਾਉਂਦਾ ਹੁੰਦਾ ਬੰਦਾ, ਉਸ ਟਾਈਪ ਦੇ ਬਣਾਉਂਦੇ ਸੀਗੇ, ਤੇ ਬਟ ਹੁਣ ਸਹੀ ਆ।
अच्छा, यहीं पे सिस्टम शुरू कर दिया है।
ਹਾਂਜੀ।
ठीक है सर। कितना है कंपनी?
ਗੁਰੀ ਨੂੰ ਆਲੂ ਆਪਾਂ ਕੱਟ ਕੇ ਦਿੱਤੇ ਆ, ਤੇ ਇਹ ਕਹਿੰਦਾ ਭਈ ਵੀ ਮੈਨੂੰ ਮੇਰੀ ਸ਼ੀਟ ਛੱਡ ਦੇ, ਜਦੋਂ ਮੈਂ ਇਹਨੂੰ ਕਿਹਾ ਵੀ ਤੇਰੀ ਵਾਰੀ ਆਟਾ ਗੁੰਨ੍ਹਣ ਦੀ ਅੱਜ, ਤੇ ਪਰ ਨਹੀਂ, ਪਰ ਭਾਈ ਇਹ ਮੁੱਕਰ ਗਿਆ ਬੰਦਾ। ਚਲੋ ਕੋਈ ਨਾ, ਤੇ ਕੰਮ ਤਾਂ ਹੁਣ ਕਰਨਾ ਹੀ ਪੈਣਾ। ਐਡੇ ਡੱਬੇ ਹੋਣ ਆਪਣੇ ਕੋਲੇ ਗੁਰੀ, ਦੇਖ ਓਏ, ਲੰਮੀ ਪੈਂਦੇ ਹੁਣ ਬੈਗ ਦੇ ਵਿੱਚ, ਹਨਾ। ਤੇ ਬਾਕੀ ਸਿਲੰਡਰ ਆਪਣਾ ਹੁਣ ਓਕੇ ਆ, ਚੱਲਦਾ ਹੈਗਾ ਸ਼ਾਮ ਨੂੰ ਵੀ, ਤੇ ਇਹਦੇ ਦੀ ਰੋਟੀਆਂ ਬਣਾਵਾਂਗੇ। ਤੇ ਇੱਧਰ ਗੁਰੀ ਸ਼ਾਇਦ ਜੇ ਕੂਕਰ ਭਾਈ ਆਪਣਾ ਚੱਲ ਪਿਆ ਤੇ ਇਹਦੇ ਤੇ ਰੱਖ ਦਾਂਗੇ। ਦੇਖਾਂ ਮੈਂ।
ਕੁੱਕਰ ਨਹੀਂ ਲੱਗਦਾ ਵਧੀਆ।
ਭਾਈ ਇਹ ਤੇ ਕੁੱਕਰ ਨਹੀਂ ਚੱਲਦਾ ਤੇ ਆਪਾਂ ਨੂੰ ਆਪਣੇ ਇਹਦੇ ਦੀ ਧਰਨੀ ਪੈਣੀ ਆ ਸਿਲੰਡਰ ਤੇ ਸਬਜ਼ੀ। ਬਾਕੀ ਕੋਈ ਦਿੱਕਤ ਨਹੀਂ ਆਪਾਂ ਨੂੰ, ਇਹ ਵੀਹ ਪੱਚੀ ਦਿਨ ਨਹੀਂ ਮੁੱਕਦਾ ਘੱਟੋ ਘੱਟ। ਤੇ ਹਨੇਰਾ ਆ ਰਿਹਾ ਹੋਣਾ। ਤੇ ਬਾਕੀ ਇੱਧਰ ਇੱਕ ਬਾਈ ਸ਼ਾਇਦ ਕਾਰ ਖਰਾਬ ਹੋ ਗਈ ਜਾਂ ਭਾਈ ਵੱਜ ਵੁੱਜ ਗਈ ਹੋਣੀ ਆ, ਆਪਾਂ ਨੂੰ ਨਹੀਂ ਪਤਾ ਇਹਦੇ ਬਾਰੇ। ਤੇ ਬਾਕੀ ਸਾਰੀ ਖੋਲੀ ਬੈਠਾ ਬਾਈ ਇਹ। ਤੇ ਬਾਕੀ petrol pump ਪਹਿਲਾਂ ਆਹ ਲਾਈਟਾਂ ਛੱਡੀਆਂ ਨਹੀਂ ਸੀ, ਹੁਣ ਇਹ ਵੀ ਛੱਡਤੀਆਂ ਤੇ ਉਹ ਵਧੀਆ ਸੋਹਣਾ ਲੱਗ ਰਿਹਾ ਪੂਰਾ। ਦੇਖੋ ਤੁਸੀਂ, ਮਾੜੀ ਲਾਈਟ ਘਟਾ ਕੇ ਦਿਖਾਵਾਂ ਤੁਹਾਨੂੰ। ਤੇ ਆਪਾਂ ਅੱਜ ਸਮਾਨ ਕੱਢਣਾ ਸੀ ਸਾਈਕਲ ਚੋਂ ਤੇ ਉਹ ਕੱਢ ਲਈਏ ਤੇ ਫਿਰ ਆਪਾਂ ਆਟਾ ਗੁੰਨਣਾ ਗਾ। ਤੇ ਕੁੱਕਰ 'ਚ ਤੇਲ ਪੈ ਚੁੱਕਿਆ। ਹਾਂ ਹਾਂ ਥੋੜ੍ਹਾ ਹੀ ਪਾਇਆ। ਤੇ ਬੜੀਆਂ ਆ ਗਈਆਂ। ਹਾਂ ਪਿਆ ਪੈਕਟ ਜਿਹਾ ਕੱਢ ਲਾ। ਮੈਂ ਵੀ ਗੁੰਨਦਾ ਆਟਾ ਇੰਨੇ। ਆਟਾ ਗੁੰਨਤਾ ਵਾ ਤੇ ਸਬਜ਼ੀ ਬਣੀ ਜਾਂਦੀ ਹੈ ਬਾਈ। ਤੇ ਗੁਰੀ ਮੋਬਾਈਲ ਦੇਖੀ ਜਾਂਦਾ ਤੇ ਮੈਂ ਹੁਣ ਪੇੜੇ ਕਰਦਾ ਆਟੇ ਦੇ, ਕਿਉਂਕਿ ਟਾਈਮ ਵੀ ਬਚਦਾ ਤੇ ਰੋਟੀ ਜਦੋਂ ਤਵਾ ਤਪ ਜਾਂਦਾ ਬਈ ਤੁਹਾਨੂੰ ਪਤਾ ਫਿਰ ਜ਼ਿਆਦਾ ਗੈਸ ਵੀ ਨਹੀਂ ਮੱਚਦਾ, ਵੀ ਨਾਲ ਦੀ ਨਾਲ ਮਿੰਟੋ ਮਿੰਟੀ ਰੋਟੀਆਂ ਬਣੇ। ਤੇ ਆਪਣੀ ਪਹਿਲੀ ਸੀਟੀ ਵੱਜ ਚੁੱਕੀ ਆ। ਹਰ ਇੱਕ ਬਾਈ ਦੀ ਗੱਡੀ ਖਰਾਬ ਹੋ ਗਈ ਸੀ, ਵਾਹਵਾ ਟਾਈਮ ਅਸੀਂ ਧੱਕੇ ਮਰਵਾਈ ਗਏ, ਘੱਟੋ ਘੱਟ ਅੱਠ ਨੌ ਵਾਰੀ ਅਸੀਂ ਧੱਕਾ ਲਵਾਇਆ, ਕਹਾਣੀ ਬੈਟਰੀ ਬੂਟਰੀ ਲਵਾ ਕੇ ਮੈਨੂੰ ਲੱਗਦਾ ਬਈ ਕੋਈ ਹੋਰ ਖਰਾਬੀ ਹੋਣੀ। ਤੇ ਅਸੀਂ ਹੁਣ ਰੋਟੀਆਂ ਲਾਉਣ ਲੱਗਦੇ ਹਾਂ ਤੇ ਪੂਰਾ ਵਾਰਮ ਅਪ ਹੋ ਕੇ ਆਏ ਆ, ਦਮੋ ਦਮੀ ਭਾਈ ਮੁੰਡੇ ਦਮੋ ਦਮੀ ਨਿਕਲ ਕੇ ਆਏ ਆ ਫਲ। ਤੇ ਹੁਣ ਆਪਾਂ ਪਕਾਉਣੇ ਆ ਰੋਟੀਆਂ ਤੇ ਫੇਰ ਅੱਜ ਦਾ ਦਿਨ ਆਪਣਾ ਹੋ ਜਾਊਗਾ ਖਤਮ ਭਾਈ। ਚਲੋ ਕਰਦੇ ਹਾਂ ਸ਼ੁਰੂ। ਬਣਨੀ ਸ਼ੁਰੂ ਹੋ ਗਈ ਆਪਣੀ। ਵੈਸੇ ਗੁਰੀ ਇੰਨਾ ਕੁ ਬੇਸਿਕ ਕੰਮ ਤਾਂ ਹਰੇਕ ਮੁੰਡੇ ਨੂੰ ਆਉਣਾ ਚਾਹੀਦਾ ਹਨਾ, ਕਦੇ ਵੀ ਲੋੜ ਪੈ ਸਕਦੀ ਆ,
ਹੂੰ। ਨਾਰਮਲ ਆ ਤਾਂ।
ਨਾਰਮਲ ਹੈ। ਤੁਸੀਂ ਵੀ ਬਈ ਜਿਹੜੇ ਆਪਣੇ ਮੁੰਡੇ ਵੀਡੀਓ ਦੇਖਦੇ ਆ, ਤੁਸੀਂ ਵੀ ਯਾਰ ਘਰੇ ਟਰਾਈ ਕਰਿਆ ਕਰੋ, ਬਣਾ ਕੇ ਰੋਟੀਆਂ ਦੇਖਿਆ ਕਰੋ, ਕਿਉਂਕਿ ਕਦੇ ਵੀ ਕਿਸੇ ਵੀ ਥਾਂ ਤੇ ਲੋੜ ਪੈ ਸਕਦੀ ਹੈ। ਹੂੰ ਤੇ ਰੋਟੀ ਆਪਾਂ ਜਮਾਂ ਗੋਲ ਵੇਲੀ ਦੀ ਆ। ਥੋੜ੍ਹਾ ਜਿਹਾ ਟਾਈਮ ਲੱਗਦਾ, ਆਟਾ ਆਪਾਂ ਗੁੰਨ ਕੇ ਰੱਖ ਗਏ ਤਾਂ ਕਰਕੇ ਕਰੜਾ ਹੋ ਗਿਆ ਭਾਈ ਮਾੜਾ ਜਿਹਾ।
ਕੱਟ ਦੇ ਬਾਅਦ ਚ ਜੋੜਦੀ ਨਾਲ। ਰੋਟੀਆਂ ਲਾ ਕੇ ਭਾਈ ਰੱਖਤੀਆਂ ਤੇ ਹੁਣ ਸਬਜ਼ੀ ਕੌਲੇ ਦੇ ਵਿੱਚ ਪਾ ਕੇ ਆਪਾਂ ਖਾਂਦੇ ਹਾਂ ਰੋਟੀ। ਤੇ ਗੁਰੀ ਬਾਈ ਬਣੇ ਯਾਰ, ਸਬਜ਼ੀ ਪਾਲਾ ਕੌਲੇ 'ਚ।
ਪਾ ਲੈਂਦੇ ਆ ਵੀ, ਪਾ ਲੈਂਦੇ ਆ।
ਤੇ ਪਹਿਲੀਆਂ 'ਚ ਹੀ ਭਾਈ ਗੱਲ ਮੰਨ ਲਈ ਆ ਮੁੰਡੇ ਨੇ।
ਮੰਨਣੀ ਪੈਂਦੀ
ਠੀਕ ਆ
ਆਪਣੀ ਬਾਟੀ ਯਾਰ ਫਿਰ ਤਾਂ।
ਬਈ, ਅੱਜ ਵਧੀਆ ਬਣੀ ਆ ਆਪਣੀ ਸਬਜ਼ੀ, ਹਲਦੀ ਘੱਟ ਪਾਈ ਆ ਤੇ ਆਲੂ ਪਾ ਲਏ ਸੀ ਅਸੀਂ ਨਾਲ ਵੜੀਆਂ 'ਚ।
ਹਲਦੀ ਘੱਟ ਪਾਈ ਯਾਰ।
ਬਹੁਤ ਦੇਖਣ 'ਚ ਹੀ ਸਵਾਦ ਲੱਗ ਰਹੀ ਆ ਤੇ ਖਾਣ 'ਚ ਵੀ ਹੋਊਗੀ। ਬਸ ਫੇਰ ਪਾ ਲਾਂਗੇ। ਤੇ ਹੁਣ ਕਰਦੇ ਹਾਂ ਆਪਾਂ ਆਪਣੀ ਰੋਟੀ ਸ਼ੁਰੂ। ਸਾਰੇ ਦਿਨ ਦੀ ਮਿਹਨਤ ਤੋਂ ਬਾਅਦ, ਮਤਲਬ ਕਿ ਸਾਈਕਲਿੰਗ ਤੋਂ ਬਾਅਦ ਅੱਜ ਦਾ ਦਿਨ ਆਪਣਾ ਇੰਨਾ ਕੁ ਸੀਗਾ ਤੇ ਰੋਟੀ ਖਾਂਦੇ ਆ ਹੁਣ ਭਾਈ।
ਚੱਕੂ।
ਰੋਟੀ ਸਾਡੀ ਸ਼ੁਰੂ ਹੋ ਚੁੱਕੀ ਆ ਤੇ ਮੈਂ ਡੇਢ ਰੋਟੀ ਖਾ ਚੁੱਕਿਆ। ਟੋਟਲ ਆਪਾਂ ਦਸ ਕੁ ਰੋਟੀਆਂ ਲਾਈਆਂ ਹੋਣਗੀਆਂ ਅੱਜ। ਤੇ ਸਵੇਰੇ ਵੀ ਆਪਾਂ ਰੋਟੀਆਂ ਲਾਵਾਂਗੇ ਤੇ ਦੁਪਹਿਰ ਦੀਆਂ ਨਾਲ ਬੰਨ੍ਹ ਕੇ ਲੈ ਕੇ ਚੱਲਾਂਗੇ ਇਸ ਵਾਰ ਕੱਲ੍ਹ ਨੂੰ। ਤੇ ਸਵੇਰੇ ਜਲਦੀ ਵੀ ਉੱਠਣਾ। ਤੇ ਬਾਕੀ ਭਾਂਡੇ ਧੋਂਦੇ ਹੋਏ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ ਇੱਕ ਅੱਧੀ। ਅੱਜ ਦਾ ਦਿਨ ਆਪਣਾ ਇੰਨਾ ਕੁ ਸੀ ਭਾਈ ਖਤਮ, ਅੱਜ ਦਾ ਦਿਨ ਖਤਮ ਹੈ। ਤੇ ਗੁਰੀ ਭਾਈ ਚਾ ਲਾ ਰਿਹਾ ਮਾੜਾ ਮੋਟਾ ਸਮਾਨ ਸਾਈਕਲ ਤੋਂ ਤੇ ਸ਼ਾਇਦ ਸਲੀਪਿੰਗ ਬੈਗ ਲਾ ਕੇ ਲਿਆਇਆ। ਤੇ ਬਾਕੀ ਆਪਾਂ ਸੌਂਦੇ ਹਾਂ ਅੱਜ। ਤੇ ਬਈ ਬਣੇ ਰਹੋ ਆਪਣੇ ਸਫ਼ਰ ਦੇ ਨਾਲ ਤੇ ਇਦਾਂ ਹੀ ਪਿਆਰ ਦਿੰਦੇ ਰਹੋ ਤੇ ਮਿਲਦੇ ਹਾਂ ਕੱਲ੍ਹ।